ਨੌਜਵਾਨਾਂ ਦੇ
ਸੋ ਜੋ ਕਿ ਹਾਰ ਪਾ ਕੇ ਪਵਨ ਕੁਮਾਰ ਟੀਨੂੰ, aam Aadmi party ਦੇ ਜੋ ਕਿ ਲੀਡਰ, ਉਹਨਾਂ ਦਾ ਸਵਾਗਤ ਕੀਤਾ ਜਾ
ਕੀਤੀ ਜਾਂਦੀ ਹੈ। ਲੋਕਾਂ ਨੂੰ ਪਤਾ ਹੈ, ਪਰ ਲੋਕ ਐਵੇਂ ਹੀ ਡਰੀ ਜਾਂਦੇ, ਘਬਰਾਈ ਜਾਂਦੇ।
ਪਾਰਟੀ ਹੈ, ਹਮੇਸ਼ਾ ਆਮ ਬੰਦੇ ਦੀ ਪਾਰਟੀ ਰਹੀ ਹੈ। ਇਹ ਹਮੇਸ਼ਾ ਗਰੀਬ ਬੰਦੇ, ਮਜ਼ਦੂਰ ਬੰਦੇ, ਹਨਾ, ਲੇਬਰ ਕਲਾਸ ਬੰਦਿਆਂ ਦੇ ਹੱਕ 'ਚ ਹਮੇਸ਼ਾ ਰਹੀ ਆ।
ਗ੍ਰਾਂਟਾਂ ਤੁਹਾਨੂੰ ਕੁਛ ਵੀ ਚਾਹੀਦਾ ਹੋਊਗਾ, ਅਸੀਂ ਪਵਨ ਟੀਨੂ ਜੀ ਕੋਲ ਘਰ ਜਾ ਕੇ ਲੈ ਕੇ ਆਵਾਂਗੇ।
ਸੋ ਗੱਲ ਕੀਤੀ ਜਾ ਰਹੀ ਹੈ 2024 ਦੇ ਲੋਕ ਸਭਾ ਚੁਣਾਵ ਦੀ, ਜੋ ਇਸ ਟਾਈਮ ਜੋ ਕਿ Jalandhar ਨੂੰ ਜੋ ਹੋਟ ਸੀਟ ਵੀ ਕਿਹਾ ਜਾ ਰਿਹਾ ਹੈ। ਸੋ ਮਾਹੌਲ ਬਹੁਤ ਜ਼ਿਆਦਾ ਗਰਮ ਹੈ। ਸੋ aam Aadmi party ਦੀ ਜੋ ਕਿ ਟੀਮ ਮੈਂਬਰ ਵੀ ਇੱਥੇ ਪਹੁੰਚੇ ਨੇ, ਸੋ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਜੋ 2024 ਦੇ ਚੁਣਾਵ ਨੂੰ ਲੈ ਕੇ ਕੀ ਉਹਨਾਂ ਦਾ ਮੂਡ ਹੈ, ਕੀ ਮਿਜਾਜ ਹੈ। ਕੀ ਲੱਗਦਾ ਕਿ ਇਸ ਵਾਰ ਜੋ 2024 ਦੇ ਇਲੈਕਸ਼ਨ ਆ, ਜੋ ਮੋਦੀ ਸਰਕਾਰ ਦਾਅਵਾ ਕਰ ਰਹੀ ਹੈ ਇਸ ਵਾਰ 400 ਦੇ ਪਾਰ, ਤੀਸਰੀ ਵਾਰ ਮੋਦੀ ਸਰਕਾਰ, ਕੀ ਕਹਿਣਾ ਚਾਹੋਗੇ ਇਸ ਤੇ?
ਭਾਜੀ, ਗੱਲ ਪਤਾ ਕਿ ਆਪਾਂ ਕਿਸੇ ਵੀ ਪਾਰਟੀ ਤੇ ਟਿੱਪਣੀ ਤੇ ਚਲੋ ਨਹੀਂ ਕਰ ਸਕਦੇ, ਹਨਾ। ਅਸੀਂ ਆਪਣੀ ਪਾਰਟੀ ਬਾਰੇ ਦੱਸਾਂਗੇ, ਅਸੀਂ ਆਪਣੀ ਪਾਰਟੀ ਦੇ ਵਿਚਾਰ ਦੱਸਾਂਗੇ, ਕਿਉਂਕਿ ਸਾਡੀ ਜਿਹੜੀ aam Aadmi party ਹੈ, ਹਮੇਸ਼ਾ ਆਮ ਬੰਦੇ ਦੀ ਪਾਰਟੀ ਰਹੀ ਆ। ਇਹ ਹਮੇਸ਼ਾ ਗਰੀਬ ਬੰਦੇ, ਮਜ਼ਦੂਰ ਬੰਦੇ, ਹਨਾ, ਲੇਬਰ ਕਲਾਸ ਬੰਦਿਆਂ ਦੇ ਹੱਕ 'ਚ ਹਮੇਸ਼ਾ ਰਹੀ ਆ। ਤੇ ਸਾਡੇ ਜੋ ਭਗਵੰਤ ਮਾਨ ਜੀ ਹੈਗੇ ਨੇ, ਉਹ ਬਹੁਤ ਹੀ, ਹਨਾ, ਜੁਝਾਰੂ ਨੇਤਾ ਵਾ। ਉਹ ਗਰੀਬਾਂ ਵਾਸਤੇ ਬਹੁਤ ਕੁਝ ਸੋਚ ਰਹੇ ਆ, ਕਿਸਾਨਾਂ ਵਾਸਤੇ ਵੀ ਬਹੁਤ ਸਕੀਮਾਂ ਲੈ ਕੇ ਆ ਰਹੇ ਆ ਤੇ ਆਮ ਆਦਮੀ ਵਾਸਤੇ ਵੀ ਉਹ ਬਹੁਤ ਕੁਝ ਲੈ ਕੇ ਆ ਰਹੇ ਆ। ਇਸ ਐਮਪੀ ਇਲੈਕਸ਼ਨਾਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਹੋ ਕੇ aam Aadmi party ਦੇ ਜਿੰਨੇ ਵੀ ਕੈਂਡੀਡੇਟ ਖੜੇ ਹੋਣਗੇ, ਉਹਨਾਂ ਨੂੰ ਜਿਤਾਈਏ ਤੇ ਫਿਰ ਆਪਾਂ ਨੂੰ, ਹਨਾ, ਅੱਛੀ ਮਤਲਬ ਸੋਚ ਵੀ ਅੱਛੀ ਹੈ, ਅੱਛੀ ਸੋਚ ਦੇ ਨਾਲ ਉਹ ਸਾਰਾ ਕੁਝ ਵਧੀਆ ਹੀ ਕਰੂਗੇ, ਗਰੀਬਾਂ ਵਾਸਤੇ ਬਹੁਤ ਕੁਝ ਅੱਗੇ ਲੈ ਕੇ ਆਊਗੇ।
ਸੋ ਤੁਸੀਂ ਗੱਲ ਕੀਤੀ ਜੋ ਕਿ aam Aadmi party ਦੇ ਸੀਐਮ ਭਗਵੰਤ ਮਾਨ ਜੀ ਕਿਸਾਨਾਂ ਬਾਰੇ ਸੋਚ ਰਹੇ ਨੇ ਬਹੁਤ ਕੁਛ। ਸੋ ਉਹਨਾਂ ਨੇ ਇੱਕ ਜੋ ਆਪਣੀ ਰੈਲੀ 'ਚ ਕਿਹਾ ਸੀ ਕਿ ਇੱਕ ਫਸਲ ਆ ਜੋ ਉਸ ਫਸਲ ਤੇ ਉਹਨਾਂ ਨੇ ਟਿੱਪਣੀ ਕੀਤੀ ਕਿ ਇਸ ਫਸਲ ਨੂੰ ਜੋ ਕਿ ਨਾ ਬੀਜਿਆ ਜਾਏ, ਉਹਦੇ ਇਲਾਵਾ ਜੋ ਕਿ ਟਮਾਟਰ ਬੀਜਿਆ ਜਾਏ, ਕਿ ਉਹਦੀ ਪੈਦਾਵਾਰ ਵੀ ਆ ਤੇ ਉਹਦੀ ਜੋ ਮੰਗ ਵੀ ਜ਼ਿਆਦਾ ਹੈ। ਸੋ ਕੀ ਲੱਗਦਾ ਕਿਤੇ ਨਾ ਕਿਤੇ ਜੋ ਕਿਸਾਨਾਂ ਵੱਲੋਂ ਜੋ ਪੱਲਾ ਝਾੜਦੇ ਨਜ਼ਰ ਆ ਰਹੇ ਆ ਭਗਵੰਤ ਮਾਨ ਜੀ?
ਨਹੀਂ ਨਹੀਂ, ਭਗਵੰਤ ਮਾਨ ਜੀ ਆਪ ਵੀ ਖੇਤੀਬਾੜੀ ਕਰਦੇ ਰਹੇ ਆ। ਉਹਨਾਂ ਨੂੰ, ਹਨਾ, ਹਰ ਕੁਛ ਪਤਾ ਵਾ ਖੇਤੀਬਾੜੀ 'ਚ ਕਿੱਦਾਂ ਨਫਾ ਵਾ, ਕਿੱਦਾਂ ਨੁਕਸਾਨ ਹੈ। ਤੇ ਉਹ ਹਮੇਸ਼ਾ ਹੀ, ਤੁਹਾਨੂੰ ਮੈਂ ਅੱਗੇ ਵੀ ਕਿਹਾ, ਗਰੀਬਾਂ ਦੇ ਹੱਕ 'ਚ ਰਹੇ ਆ ਤੇ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਤੇ ਸ਼ੁਰੂ ਤੋਂ ਹੀ ਨੇ। ਤੁਹਾਨੂੰ ਪਤਾ ਜੋ ਐਮਐਸਪੀ ਦੀ ਗੱਲ ਹੋਈ ਸੀ, ਉਦੋਂ ਵੀ ਹਨਾ ਮਤਲਬ ਹਰ ਗੱਲ ਤੇ ਪੂਰੇ ਉਤਰੇ ਆ। ਤੇ ਹੁਣ ਵੀ ਕਿਉਂਕਿ ਪਾਰਟੀ ਨੂੰ ਹਜੇ 1-2 ਸਾਲ ਹੋਏ ਆ ਸੱਤਾ 'ਚ ਆਏ ਨੂੰ, ਪਹਿਲੀ ਵਾਰੀ punjab 'ਚ aam Aadmi party ਸਰਕਾਰ ਬਣੀ ਆ। ਹੁਣ ਹੌਲੀ ਹੌਲੀ ਜੋ ਪਿਛਲੇ ਕੁਛ ਕੀਤਾ, ਹਨਾ, ਘਾਲੇ ਮਾਲੇ ਕੀਤੇ ਆ, ਹੁਣ ਹੌਲੀ ਹੌਲੀ ਸਾਫ਼ ਹੋਊਗੇ ਤੇ ਅੱਗੋਂ ਮਤਲਬ ਲੋਕਾਂ ਨੂੰ ਬਹੁਤ ਹੀ ਮਤਲਬ ਵਧੀਆ ਕੰਮ, ਹਨਾ, ਦੇਖਣ ਨੂੰ ਮਿਲੂਗਾ ਉਹਨਾਂ
ਸੋ ਪਾਰਟੀ 'ਚ ਜੋ ਕਿ ਇੱਕ ਟ੍ਰੈਂਡ ਵੀ ਚੱਲ ਚੁੱਕਾ ਹੈ ਕਿ ਆਹ ਪਾਰਟੀ ਛੱਡ ਦਿਓ, ਉਹ ਪਾਰਟੀ ਆਏ, ਉਹ ਪਾਰਟੀ ਛੱਡ ਦਿਓ, ਤੀਸਰੀ ਪਾਰਟੀ ਚੱਲ ਜਾਓ। ਸੋ ਕੀ ਕਹਿਣਾ ਚਾਹੋਗੇ?
ਭਾਜੀ, ਗੱਲ ਪਤਾ ਕੀ, ਇਹ ਤੇ ਚਲੋ ਹਨਾ, ਜਿਹੜੇ ਲੋਕ ਨਾ ਇਦਾਂ ਕਰਦੇ ਆ, ਉਹਨਾਂ ਦੇ ਆਪਣੇ ਵਿਚਾਰ ਹੋਊਗੇ ਹਨਾ। ਮਤਲਬ ਹਰ ਕੋਈ ਕੋਈ ਨਾ ਕੋਈ ਪਾਰਟੀ 'ਚ ਹੁੰਦਾ, ਕੋਈ ਨਾ ਕੋਈ ਛੱਡਦਾ, ਨਵੀਂ ਪਾਰਟੀ 'ਚ ਆਉਂਦਾ, ਕੋਈ ਨਾ ਕੋਈ ਅੱਛਾ ਲੱਗਦਾ ਵਾ, ਇਸ ਕਰਕੇ ਕੋਈ ਆਂਦਾ ਵਾ। ਤੇ ਬਾਕੀ ਹੁਣ ਬਾਕੀ ਹਰ ਇੱਕ ਦੇ ਆਪਣੇ ਆਪਣੇ ਵਿਚਾਰ ਆ ਭਾਜੀ, ਆਪਾਂ ਕਿਸੇ ਤੇ ਕੋਈ ਟਿੱਪਣੀ ਨਹੀਂ ਕਰ ਸਕਦੇ।
ਸੋ ਜੋ ਅੱਜ ਜੋ ਇੱਥੇ ਨੇਤਾ ਆ ਰਿਹਾ ਪਵਨ ਕੁਮਾਰ ਟੀਨੂੰ ਜੀ, ਜੋ ਇਹਨਾਂ ਦੀ ਪ੍ਰੋਫਾਈਲ ਦੇਖੀ ਜਾਏ, ਜੋ ਬੈਕ ਪ੍ਰੋਫਾਈਲ ਦੇਖੀ ਜਾਏ, ਸੋ ਇਹਨਾਂ ਦੇ ਵਿੱਚ ਜੋ ਕਿ ਇਹਨਾਂ ਨੇ ਵੀ ਇੱਕ ਦੋ ਪਾਰਟੀਆਂ ਜੋ ਕਿ ਚੇਂਜ ਕੀਤੀਆਂ ਹੋਈਆਂ ਨੇ।
ਭਾਜੀ, ਚਲੋ ਹਨਾ, ਹਰ ਕੋਈ ਆਪਣੇ ਹਨਾ ਮਤਲਬ punjab ਵਾਸਤੇ ਹਰ ਕੋਈ ਬੰਦਾ ਸੋਚਦਾ ਵਾ। ਜਿੰਨੇ ਵੀ ਸਾਡੇ punjab ਦੇ ਨੇਤਾ ਵਾ, ਉਹ ਸਾਰੇ ਬਹੁਤ ਹੀ ਹਨਾ
ਨਹੀਂ, ਜੇ ਗੱਲ ਕੀਤੀ ਹੈ ਜੋ ਪਹਿਲੀ ਪਾਰਟੀ 'ਚ ਰਹਿ ਕੇ ਵੀ ਤਾਂ punjab ਬਾਰੇ ਸੋਚਿਆ ਹੀ ਜਾ ਸਕਦਾ।
ਭਾਜੀ, ਗੱਲ ਪਤਾ ਕੀ, ਹੁਣ ਕਈ ਵਾਰੀ ਇਹਨਾਂ ਪਾਰਟੀ ਦੀ ਹਨਾ ਮਤਲਬ ਇੰਨੀ ਗੱਲਬਾਤ ਨਹੀਂ ਹੁੰਦੀ ਕਿ ਉਹਨਾਂ ਦੀ ਮਤਲਬ ਸਰਕਾਰ ਨਹੀਂ ਹੁੰਦੀ। ਹੁਣ ਜਿਹਦੀ ਸਰਕਾਰ ਹੈ, ਉਹਦੇ ਵਿੱਚ ਹੀ ਕੰਮ ਹੋਣਾ ਵਾ। ਇਸ ਕਰਕੇ ਜਿਹੜੇ ਕਈ ਲੋਕ, ਕਈ ਨੇਤਾ ਦੂਸਰੀ ਪਾਰਟੀ ਛੱਡ ਕੇ ਇਹਦੇ ਵਿੱਚ ਆਉਂਦੇ ਵੀ ਨੇ, ਉਹਨਾਂ ਵਿੱਚ ਕੰਮ ਕਰਨ ਦਾ ਜਜ਼ਬਾ ਲੈ ਕੇ ਆਉਂਦੇ ਆ ਕਿ ਅਸੀਂ ਕੋਈ ਵਧੀਆ ਕਰਾਂਗੇ ਹਨਾ punjab ਦੇ ਲੋਕਾਂ ਵਾਸਤੇ।
ਸੋ ਜਿੱਦਾਂ ਕਿ ਗੱਲਬਾਤ ਕੀਤੀ ਗਈ ਜੋ ਕਿ aam Aadmi party ਦੇ ਮੈਂਬਰਾਂ ਦੇ ਨਾਲ, ਉਹਨਾਂ ਦਾ ਕਹਿਣਾ ਹੈ ਜੋ ਪਾਰਟੀ ਛੱਡ ਕੇ ਜਾਂਦੇ ਨੇ ਪਰ ਉਹਨਾਂ ਨੂੰ ਪਾਰਟੀ ਤੋਂ ਸੈਟੀਸਫਾਈ ਨਹੀਂ ਕਿ ਦੂਜੀ ਪਾਰਟੀ ਜਾ ਕੇ ਜੋ punjab ਵਾਸਤੇ ਕੁਝ ਵਧੀਆ ਕੀਤਾ ਜਾਏ। ਸੋ ਗੱਲਬਾਤ ਇਦਾਂ ਹੀ ਕਰਾਂਗੇ ਜੋ ਕਿ ਪਵਨ ਕੁਮਾਰ ਟੀਨੂੰ ਜੀ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਬਣੇ ਰਹਿਣਾ Anmol News Network ਦੇ ਨਾਲ।